ਹਾਂਜੀ, ਅੰਬਾਂ ਦੇ ਬੂਟੇ ਤੁਸੀਂ ਚੈੱਕ ਕਰੋ, ਰੇਟ ਦੀ ਗੱਲਬਾਤ ਵੀ ਕਰ ਲੈਂਦੇ ਆ। ਵੱਡੀ ਥੈਲੀ ਵਾਲਾ ਬੂਟੇ ਨੂੰ ਦੋ ਬੰਦੇ ਚੱਕਣਗੇ ਤੇ ਹਾਈਟ ਤੁਸੀਂ ਚੈੱਕ ਕਰ ਲਓ, ਮੋਢੇ ਦਾ ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਣੇ ਕੋਲੇ ਐਂ ਨਹੀਂ ਕਿ ਵੀ ਇੱਕ ਵੈਰਾਈਟੀ ਮਿਲੂਗੀ ਵੱਡੇ ਅੰਬਾਂ ਦੇ ਵਿੱਚ। ਵੱਡੇ ਅੰਬਾਂ ਦੇ ਵਿੱਚ ਤੁਹਾਨੂੰ ਅਮਰਪਾਲੀ ਮਿਲ ਜੂ, ਅਲਫਾਂਸੋ ਮਿਲ ਜੂ, ਕੇਸਰ ਮਿਲ ਜੂ, ਦੁਸਹਿਰੀ ਮਿਲ ਜੂ। ਇਹ ਵੈਰਾਈਟੀਆਂ ਤੁਸੀਂ ਚੈੱਕ ਕਰੋ, ਇਹ ਹੋਰ ਵੈਰਾਈਟੀਆਂ ਆ, ਕੱਲੇ ਕੱਲੇ ਤੇ ਆ ਬੈਚ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਆ। ਇਹ ਕੇਸਰ ਵੈਰਾਈਟੀ ਆ, ਜਿਵੇਂ ਆ ਅਲਫਾਂਸੋ ਦਾ ਬੈਚ ਲੱਗਿਆ ਹੋਇਆ। ਜਿਹੜੀ ਤੁਸੀਂ ਕਹੋਗੇ ਇਹ ਆਪਣੇ ਪੰਜਾਬ ਦੇ ਵਿੱਚ ਹੋਣ ਵਾਲੀਆਂ ਵੈਰਾਈਟੀਆਂ ਆਗੀਆਂ। ਤੇ ਬੂਟੇ ਦੀ ਥੈਲੀ ਚੈੱਕ ਕਰੋ, ਜਿੰਨੀ ਵੱਡੀ ਥੈਲੀ ਹੋਊਗੀ ਉਨੇ ਹੀ ਬੂਟੇ ਦੀ ਜੜ ਜਿਹੜੀ ਮਜ਼ਬੂਤ ਹੋਊਗੀ। ਜਿਹੜੇ ਤਾਂ ਛੋਟੇ ਬੂਟੇ ਆ ਉਹ ਸਾਡੇ ਕੋਲ 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। 5 ਫੁੱਟ ਦਾ ਬੂਟਾ 250, 300, 350, 400, 450, 500, 600, 700, 800, ਜਿਵੇਂ ਵੱਡੇ ਬੂਟੇ ਆ ਇਹ। ਇਹਦੇ ਵਿੱਚ 1600 ਰੁਪਈਆ, 1700, 1800, 1900 ਤੇ 2000 ਵੈਰਾਈਟੀ ਦੇ ਹਿਸਾਬ ਨਾਲ ਰੇਟ ਹੋਊਗਾ। ਪਿੰਡ ਕੌਣੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਦੋਦੇ ਦੇ ਨਾਲ। Changi Soch Changi Kheti ਤੁਸੀਂ ਗੂਗਲ ਮੈਪ ਤੇ ਸਰਚ ਕਰ ਸਕਦੇ ਹੋ।